ਅੱਜ ਆਪਾਂ ਨਾ ਛੋਲਿਆਂ ਤੋਂ ਸਨੈਕਸ ਬਣਾਉਣ ਲੱਗੇ ਆ। ਛੋਲੇ ਲੈ ਲਏ ਪੰਜ ਸੌ ਗ੍ਰਾਮ, ਥੋੜਾ ਜਿਹਾ ਆਪਾਂ ਗੁੜ ਲੈ ਲਿਆ, ਇਹ ਆਪਣਾ ਚਿੱਟੇ ਤਿਲ ਲੈ ਲਿਆ। ਚਿੱਟੇ ਤਿਲ ਥੋੜੇ ਹੀ ਲਏ ਆ ਕਿਉਂਕਿ ਗਰਮੀ ਆ, ਗਰਮੀ ਦੇ ਵਿੱਚ ਆਪਾਂ ਇੰਨਾ ਨਹੀਂ ਲੈ ਸਕਦੇ। ਇਹ ਕਿੱਦਾਂ ਬਣਦੀ ਆ ਆਪਣੀ ਤੁਸੀਂ ਵੇਖੀ ਜਾਓ ਨਾਲ ਨਾਲ ਰੈਸਪੀ। ਇੱਕ ਆਪਾਂ ਕੜਾਹੀ ਲੈ ਲਈ ਆ, ਕੜਾਹੀ ਦੇ ਵਿੱਚ ਆਪਾਂ ਇੰਨਾ ਕੁ ਪਾਣੀ ਲੈ ਲਿਆ ਤੇ ਪਾਣੀ ਦੇ ਵਿੱਚ ਆਪਾਂ ਗੁੜ ਪਾ ਦਿਆਂਗੇ। ਇਹਨੂੰ ਗੁੜ ਨੂੰ ਆਪਾਂ ਸਾਰੇ ਨੂੰ ਖੋਰ ਲਾਂਗੇ। ਇਹ ਰੈਸਪੀ ਜਿਹੜੀ ਆ ਇਹ ਬਹੁਤ ਵਧੀਆ ਹੈ, ਹੈਲਥ ਲਈ ਬਹੁਤ ਵਧੀਆ ਹੈ। ਇਹਨੂੰ ਹਰ ਕੋਈ ਖਾ ਸਕਦਾ, ਬਜ਼ੁਰਗ ਵੀ, ਅਨਮੈਰਿਡ ਲੜਕੀਆਂ ਵੀ, ਮੈਰਿਡ ਵੀ, ਇਹ ਸਾਰਿਆਂ ਦੀ ਸਿਹਤ ਲਈ ਬਹੁਤ ਵਧੀਆ ਹੈ। ਹੈਲਥ ਨੂੰ ਬਹੁਤ ਵਧੀਆ ਸੈੱਟ ਕਰਕੇ ਰੱਖਦੀ ਆ, ਆਪਾਂ ਨੂੰ ਕੋਈ ਵੀ ਪ੍ਰੋਬਲਮ ਹੋਵੇ ਇਹ ਹੱਲ ਕਰਦੀ ਆ। ਆਪਾਂ ਇਸ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਤੇ ਵਧੀਆ ਤਰੀਕੇ ਨਾਲ ਖਾ ਸਕਦੇ ਹਾਂ। ਗੁੜ ਸਾਰਾ ਪਿਘਲ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਘਿਓ ਦਾ ਪਾ ਦਿਆਂਗੇ। ਇਹ ਜਿਹੜੀ ਆਪਣੇ ਹੈਗੇ ਤਿਲ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਣੇ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਸੌਂਫ ਪਾ ਦਿਆਂਗੇ। ਸੌਂਫ ਵੀ ਹੈਲਥ ਲਈ ਬਹੁਤ ਵਧੀਆ ਹੁੰਦੀ ਆ, ਤਿਲ ਵੀ ਵਧੀਆ ਹੁੰਦੇ ਆ। ਤਿਲ ਥੋੜੇ ਜਿਹੇ ਇਹਨਾਂ ਦਿਨਾਂ 'ਚ ਗਰਮ ਆ, ਸਰਦੀਆਂ 'ਚ ਤਾਂ ਤਿਲ ਬਹੁਤ ਵਧੀਆ ਹੈ। ਸੌਂਫ ਦਾ ਫਲੇਵਰ ਵੀ ਵਧੀਆ ਆਉਂਦਾ, ਵੈਸੇ ਵੀ ਵਧੀਆ ਹੁੰਦੀ ਸਿਹਤ ਲਈ। ਹੁਣ ਆਪਾਂ ਇਹਦੇ ਵਿੱਚ ਛੋਲੇ ਪਾ ਦਿਆਂਗੇ। ਛੋਲੇ ਬਣ ਕੇ ਰੈਡੀ ਹੋ ਗਏ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾਈ ਜਾਵਾਂਗੇ, ਨਾਲੇ ਤਾਂ ਗੁੜ ਸਾਰਾ ਨਾਲ ਲੱਗ ਜਾਏਗਾ, ਨਾਲੇ ਕੱਲਾ ਕੱਲਾ ਹੋ ਜਾਏਗਾ। ਜੇ ਆਪਾਂ ਇਦਾਂ ਇਹਨੂੰ ਛੱਡ ਦਿਆਂਗੇ ਇਹ ਜੁੜ ਜਾਏਗਾ।
ਇਹ ਬਹੁਤ ਸੋਹਣੀ ਚੀਜ਼ ਆ, ਸਸਤੀ ਵੀ ਆ ਤੇ ਪਰ ਹੈਲਥ ਲਈ ਵੀ ਜ਼ਿਆਦਾ ਵਧੀਆ ਹੈ। ਇਸ ਕਰਕੇ ਆਪਾਂ ਨੂੰ ਚਾਰ ਕੁ ਵਜੇ ਕੋਈ ਭੁੱਖ ਲੱਗੇ ਤੇ ਆਪਾਂ ਇਸ ਨੂੰ ਆਰਾਮ ਨਾਲ ਖਾ ਸਕਦੇ ਹਾਂ। ਡਾਇਟ ਫੂਡ ਵੀ ਆ ਜਾਂਦਾ ਹੈ ਤੇ ਵੈਸੇ ਵੀ ਸਿਹਤ ਲਈ ਵੀ ਠੀਕ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Virasat model Atinder Gill channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਹ ਛੋਲਿਆਂ ਤੋਂ ਰੈਸਪੀ ਤਿਆਰ ਕੀਤੀ ਆ, ਜੋ ਹੈਲਥ ਲਈ ਬਹੁਤ ਵਧੀਆ ਹੈ। ਤਿਆਰ ਕਰਕੇ ਕੰਪਲੀਟ ਕਰ ਲਈ ਆ। ਤੁਸੀਂ ਵੀ ਵੇਖੋ ਇਹ ਸਾਰੀ ਪੂਰੀ ਵੀਡੀਓ ਵੇਖ ਕੇ ਤੁਸੀਂ ਵੀ ਇਦਾਂ ਦੀ ਰੈਸਪੀ ਤਿਆਰ ਕਰੋ। ਇਹ ਸਿਹਤ ਲਈ ਬਹੁਤ ਵਧੀਆ ਹੈ। ਘਰ ਵਿੱਚ ਬਣਾ ਕੇ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।